ਚੋਰ ਇੰਨੇ ਬੇਸ਼ਰਮ ਹੋ ਚੁੱਕੇ ਨੇ ਕਿ ਨਾ ਤਾਂ ਉਹ ਹੁਣ ਗੁਰੂ ਘਰਾਂ ਨੂੰ ਬਖਸ਼ਦੇ ਨੇ ਤੇ ਨਾ ਹੀ ਸ਼ਮਸ਼ਾਨ ਘਾਟਾਂ ਨੂੰ। ਇੱਕ ਵਾਰ ਫਿਰ ਤੋਂ ਚੋਰਾਂ ਨੇ ਸ਼ਮਸ਼ਾਨ ਘਾਟ ਨੂੰ ਨਿਸ਼ਾਨਾ ਬਣਾਇਆ। ਚੋਰ ਇਸ ਸ਼ਮਸ਼ਾਨ ਘਾਟ ਦੇ ਵਿੱਚ ਦਾਖਲ ਹੋਏ ਅਤੇ ਜੋ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਕਰਨ ਦੇ ਲਈ ਲੋਹੇ ਦੀਆਂ ਗਰਿੱਲਾਂ ਵਰਤੀਆਂ ਜਾਂਦੀਆਂ ਨੇ, ਉਹ ਚੁੱਕ ਕੇ ਚੱਲਦੇ ਬਣੇ। ਤਾਂ ਇਹ ਪੂਰੀ ਘਟਨਾ ਜਿਹੜੀ ਹੈ ਹਲਕਾ ਗਿੱਦੜਬਾਹਾ ਦੇ ਨਜ਼ਦੀਕੀ ਪਿੰਡ ਮਧੀਰ ਦੇ ਵਿੱਚ ਵਾਪਰੀ ਹੈ, ਅ, ਜਿੱਥੋਂ ਦੇ ਸ਼ਮਸ਼ਾਨ ਘਾਟ ਦੇ ਵਿੱਚੋਂ ਲੋਹੇ ਦੀਆਂ ਗਰਿੱਲਾਂ ਚੋਰੀ ਹੋਈਆਂ ਨੇ। ਤੇ ਇਸ ਘਟਨਾ ਤੋਂ ਬਾਅਦ ਪਿੰਡ ਦੇ ਸਾਬਕਾ ਸਰਪੰਚ ਜਸਮੇਲ ਸਿੰਘ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਘਟਨਾ ਇਹ ਵਾਪਰੀ ਹੈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਭੱਠੀ ਬਣੀ ਹੋਈ ਹੈ ਤੇ ਚੋਰਾਂ ਨੇ ਆ ਬਾਰੀਆਂ ਤੋੜ ਕੇ ਲੈ ਗਏ। ਤਿੰਨ ਬਾਰੀਆਂ ਇਹਦੇ, ਇੱਕ ਪਿਛਲੀ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟੀ ਨਹੀਂ, ਅੱਧੀ ਟੁੱਟੀ ਹੈ, ਪ- ਪਰਲੀ ਲੈ ਗਈ।
ਠੀਕ ਹੈ।
ਗੇਟ ਨਾਲ ਵੀ ਛੇੜਛਾੜ ਹੋਈ ਹੈ, ਪਰ ਗੇਟ ਭਾਰਾ ਹੋਣ ਕਰਕੇ ਬਚਤ ਹੋ ਗਈ।
ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਕੋਈ ਇੱਥੇ ਕੋਈ ਚੋਰੀ ਹੋਈ ਹੋਵੇ?
ਨਹੀਂ, ਉਹ ਨ- ਬਾਹਰ ਨਲਕਾ ਲੱਗਿਆ, ਉਹਦੀ ਹੱਥੀਂ ਦੋ ਤਿੰਨ ਵਾਰੀ ਲਾਹ ਕੇ ਲੈ ਗਏ ਸੀ, ਅਸੀਂ ਉਹ ਦੁਬਾਰਾ ਪਾ ਦਿੰਦੇ ਸੀਗੇ ਤੇ ਉਹਦੇ ਵਕਤ ਦੇਖੋ ਤੁਸੀਂ ਇਹ ਕਿੰਨਾ ਘਿਨਾਉਣੀ ਹਰਕਤ ਹੈ ਵੀ।
ਪਿੰਡ ਦੇ ਵਿੱਚ ਕੋਈ ਹੋਰ ਵੀ ਚੋਰੀ ਦੀ ਘਟਨਾ ਹੁੰਦੀਆਂ ਰਹਿੰਦੀਆਂ ਜਾਂ?
ਚੋਰੀ ਦੀਆਂ ਘਟਨਾ ਜਿਵੇਂ ਬਿਜਲੀ ਦੀਆਂ ਤਾਰਾਂ ਲੈ ਗਈਆਂ, ਮੋਟਰਾਂ ਲੈ ਗਈਆਂ, ਹੁੰਦੇ ਰਹਿੰਦੀਆਂ ਸੀ, ਚਲੋ ਉਹ ਮੰਨਦੇ ਸੀ। ਆਹ ਤੁਸੀਂ ਦੇਖੋ ਵੀ ਜਿਹੜੀ ਸ਼ਮਸ਼ਾਨ ਘਾਟ ਵਾਲੀ ਸ਼ਰਮਨਾਕ ਗੱਲ ਹੈ ਜਿਹੜੀ ਵੀ ਇੱਥੇ ਵੀ ਲੋਕ ਨਹੀਂ ਬਖਸ਼ ਰਹੇ ਗਈ।
ਕੀ ਕਹਿਣਾ ਚਾਹੋਗੇ ਇਸ ਬਾਰੇ? ਕੋਈ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਸ਼ਿਕਾਇਤ ਦਿੱਤੀ ਹੋਵੇ?
ਨਹੀਂ, ਹਜੇ ਫਿਲਹਾਲ ਨਹੀਂ, ਪ- ਦਰਖਾਸਤ ਨਹੀਂ ਦਿੱਤੀ ਹਜੇ, ਸਾਨੂੰ ਹੁਣ ਮੌਕੇ ਤੇ ਹੀ ਪਤਾ ਲੱਗਿਆ ਤੇ ਉਹਦੇ ਨਾਲ ਦੀ ਨਾਲ ਤੁਹਾਨੂੰ ਬੁਲਾਇਆ ਗਿਆ।
ਬਾਈ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਸ਼ਮਸ਼ਾਨ ਘਾਟ ਆ ਜਿੱਥੇ ਹਰੇਕ ਦਾ ਇੱਥੇ ਹਰੇਕ ਨੇ ਆਉਣਾ ਹਾਂ ਅੰਤਿਮ ਸਮੇਂ, ਤਾਂ ਇਸ ਨੂੰ ਵੀ ਜਿਹੜਾ ਚੋਰੀ ਦਾ ਨਿਸ਼ਾਨਾ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਇਹਦੇ ਬਾਰੇ ਕੀ ਕਹੋਗੇ?
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਇਹ ਦੇਖੋ, ਇਦੋਂ ਸ਼ਰਮਨਾਕ ਵਾਲੀ ਕਿਹੜੀ ਗੱਲ ਹੈ ਵੀ ਤੁਸੀਂ ਇਹ ਵੀ ਇੱਕ ਧਾਰਮਿਕ ਜਗ੍ਹਾ ਹੀ ਹੁੰਦੀ ਹੈ, ਇਹਨੂੰ ਨਹੀਂ ਲੋਕ ਬਖਸ਼ ਰਹੇਗੇ। ਜਾਂ ਤਾਂ ਇਹ ਕਿਸੇ ਨਸ਼ੇੜੀਆਂ ਦਾ ਕੰਮ ਹੈ, ਇਹ ਸਭ ਕੁਝ ਨਸ਼ਾ ਕਰਾ ਰਿਹਾ ਹੈ। ਜਿਹੜੇ ਕੋਈ ਨਸ਼ੇ ਦੀ ਆਦਤ ਤੋਂ ਲੱਗੇ ਹੋਏ ਆ, ਉਹਨਾਂ ਨੂੰ ਜਦੋਂ ਘਰੇ ਪੈਸਾ ਨਹੀਂ ਮਿਲਦਾ, ਬਸ ਐ ਚੋਰੀਆਂ ਕਰਨ ਬਹਿ ਜਾਂਦੇ। ਵੀ ਮੈਂ ਪ੍ਰਸ਼ਾਸਨ ਤੋਂ ਇਹ ਮੰਨਦਾ ਵੀ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਗਾਂਹ ਕੋਈ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਚੋਰ ਇੰਨੇ ਬੇਸ਼ਰਮ ਹੋ ਚੁੱਕੇ ਨੇ ਕਿ ਨਾ ਤਾਂ ਉਹ ਹੁਣ ਗੁਰੂ ਘਰਾਂ ਨੂੰ ਬਖਸ਼ਦੇ ਨੇ ਤੇ ਨਾ ਹੀ ਸ਼ਮਸ਼ਾਨ ਘਾਟਾਂ ਨੂੰ। ਇੱਕ ਵਾਰ ਫਿਰ ਤੋਂ ਚੋਰਾਂ ਨੇ ਸ਼ਮਸ਼ਾਨ ਘਾਟ ਨੂੰ ਨਿਸ਼ਾਨਾ ਬਣਾਇਆ। ਚੋਰ ਇਸ ਸ਼ਮਸ਼ਾਨ ਘਾਟ ਦੇ ਵਿੱਚ ਦਾਖਲ ਹੋਏ ਅਤੇ ਜੋ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਕਰਨ ਦੇ ਲਈ ਲੋਹੇ ਦੀਆਂ ਗਰਿੱਲਾਂ ਵਰਤੀਆਂ ਜਾਂਦੀਆਂ ਨੇ, ਉਹ ਚੁੱਕ ਕੇ ਚੱਲਦੇ ਬਣੇ। ਤਾਂ ਇਹ ਪੂਰੀ ਘਟਨਾ ਜਿਹੜੀ ਹੈ ਹਲਕਾ ਗਿੱਦੜਬਾਹਾ ਦੇ ਨਜ਼ਦੀਕੀ ਪਿੰਡ ਮਧੀਰ ਦੇ ਵਿੱਚ ਵਾਪਰੀ ਹੈ, ਅ, ਜਿੱਥੋਂ ਦੇ ਸ਼ਮਸ਼ਾਨ ਘਾਟ ਦੇ ਵਿੱਚੋਂ ਲੋਹੇ ਦੀਆਂ ਗਰਿੱਲਾਂ ਚੋਰੀ ਹੋਈਆਂ ਨੇ। ਤੇ ਇਸ ਘਟਨਾ ਤੋਂ ਬਾਅਦ ਪਿੰਡ ਦੇ ਸਾਬਕਾ ਸਰਪੰਚ ਜਸਮੇਲ ਸਿੰਘ ਦਾ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਘਟਨਾ ਇਹ ਵਾਪਰੀ ਹੈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਭੱਠੀ ਬਣੀ ਹੋਈ ਹੈ ਤੇ ਚੋਰਾਂ ਨੇ ਆਹ ਬਾਰੀਆਂ ਤੋੜ ਕੇ ਲੈ ਗਏ। ਤਿੰਨ ਬਾਰੀਆਂ ਇਹਦੇ, ਇੱਕ ਪਿਛਲੀ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟੀ ਨਹੀਂ, ਅੱਧੀ ਟੁੱਟੀ ਹੈ, ਪ- ਪਰਲੀ ਲੈ ਗਈ।
ਠੀਕ ਹੈ।
ਗੇਟ ਨਾਲ ਵੀ ਛੇੜਛਾੜ ਹੋਈ ਹੈ, ਪਰ ਗੇਟ ਭਾਰਾ ਹੋਣ ਕਰਕੇ ਬਚਤ ਹੋ ਗਈ।
ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਕੋਈ ਇੱਥੇ ਕੋਈ ਚੋਰੀ ਹੋਈ ਹੋਵੇ?
ਨਹੀਂ, ਉਹ ਨ- ਬਾਹਰ ਨਲਕਾ ਲੱਗਿਆ, ਉਹਦੀ ਹੱਥੀਂ ਦੋ ਤਿੰਨ ਵਾਰੀ ਲਾਹ ਕੇ ਲੈ ਗਏ ਸੀ, ਅਸੀਂ ਉਹ ਦੁਬਾਰਾ ਪਾ ਦਿੰਦੇ ਸੀਗੇ ਤੇ ਉਹਦੇ ਵਕਤ। ਦੇਖੋ ਤੁਸੀਂ ਇਹ ਕਿੰਨਾ ਘਿਨਾਉਣੀ ਹਰਕਤ ਹੈ ਵੀ।
ਪਿੰਡ ਦੇ ਵਿੱਚ ਕੋਈ ਹੋਰ ਵੀ ਚੋਰੀ ਦੀ ਘਟਨਾ ਹੁੰਦੀਆਂ ਰਹਿੰਦੀਆਂ ਜਾਂ?
ਚੋਰੀ ਦੀਆਂ ਘਟਨਾ ਜਿਵੇਂ ਬਿਜਲੀ ਦੀਆਂ ਤਾਰਾਂ ਲੈ ਗਈਆਂ, ਮੋਟਰਾਂ ਲੈ ਗਈਆਂ, ਹੁੰਦੇ ਰਹਿੰਦੀਆਂ ਸੀ, ਚਲੋ ਉਹ ਮੰਨਦੇ ਸੀ। ਆਹ ਤੁਸੀਂ ਦੇਖੋ ਵੀ ਜਿਹੜੀ ਸ਼ਮਸ਼ਾਨ ਘਾਟ ਵਾਲੀ ਸ਼ਰਮਨਾਕ ਗੱਲ ਹੈ ਜਿਹੜੀ ਵੀ ਇੱਥੇ ਵੀ ਲੋਕ ਨਹੀਂ ਬਖਸ਼ ਰਹੇ ਗਈ।
ਕੀ ਕਹਿਣਾ ਚਾਹੋਗੇ ਇਸ ਬਾਰੇ? ਕੋਈ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਸ਼ਿਕਾਇਤ ਦਿੱਤੀ ਹੋਵੇ?
ਨਹੀਂ, ਹਜੇ ਫਿਲਹਾਲ ਨਹੀਂ, ਪ- ਦਰਖਾਸਤ ਨਹੀਂ ਦਿੱਤੀ ਹਜੇ, ਸਾਨੂੰ ਹੁਣ ਮੌਕੇ ਤੇ ਹੀ ਪਤਾ ਲੱਗਿਆ ਤੇ ਉਹਦੇ ਨਾਲ ਦੀ ਨਾਲ ਤੁਹਾਨੂੰ ਬੁਲਾਇਆ ਗਿਆ।
ਬਾਈ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਸ਼ਮਸ਼ਾਨ ਘਾਟ ਆ ਜਿੱਥੇ ਹਰੇਕ ਦਾ ਇੱਥੇ ਹਰੇਕ ਨੇ ਆਉਣਾ ਹਾਂ ਅੰਤਿਮ ਸਮੇਂ, ਤਾਂ ਇਸ ਨੂੰ ਵੀ ਜਿਹੜਾ ਚੋਰੀ ਦਾ ਨਿਸ਼ਾਨਾ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਇਹਦੇ ਬਾਰੇ ਕੀ ਕਹੋਗੇ?
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਇਹ ਦੇਖੋ, ਇਦੋਂ ਸ਼ਰਮਨਾਕ ਵਾਲੀ ਕਿਹੜੀ ਗੱਲ ਹੈ ਵੀ ਤੁਸੀਂ ਇਹ ਵੀ ਇੱਕ ਧਾਰਮਿਕ ਜਗ੍ਹਾ ਹੀ ਹੁੰਦੀ ਹੈ, ਇਹਨੂੰ ਨਹੀਂ ਲੋਕ ਬਖਸ਼ ਰਹੇਗੇ। ਜਾਂ ਤਾਂ ਇਹ ਕਿਸੇ ਨਸ਼ੇੜੀਆਂ ਦਾ ਕੰਮ ਹੈ, ਇਹ ਸਭ ਕੁਝ ਨਸ਼ਾ ਕਰਾ ਰਿਹਾ ਹੈ। ਜਿਹੜੇ ਕੋਈ ਨਸ਼ੇ ਦੀ ਆਦਤ ਤੋਂ ਲੱਗੇ ਹੋਏ ਆ, ਉਹਨਾਂ ਨੂੰ ਜਦੋਂ ਘਰੇ ਪੈਸਾ ਨਹੀਂ ਮਿਲਦਾ, ਬਸ ਐ ਚੋਰੀਆਂ ਕਰਨ ਬਹਿ ਜਾਂਦੇ। ਵੀ ਮੈਂ ਪ੍ਰਸ਼ਾਸਨ ਤੋਂ ਇਹ ਮੰਨਦਾ ਵੀ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਗਾਂਹ ਕੋਈ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।